ਆਦੀਆ ਸਮੇਤ ਇੱਕ ਮਹਿਲਾ ਨੂੰ ਪੁੱਛਗਿੱਛ ਵਾਸਤੇ ਉਹ ਸੀਆਈ ਸਟਾਫ ਲੈ ਗਏ। ਤਾਂ ਜਦੋਂ ਇਸ ਦੀ ਭਿਣਕ ਬਾਲਮੀਕੀ ਸਮਾਜ ਨੂੰ ਲੱਗਦੀ ਆ ਤਾਂ ਉਹ ਥੋੜ੍ਹੇ ਥੋੜ੍ਹੇ ਕਰਦੇ ਕਰਦੇ ਉਹ CIA ਸਟਾਫ ਦੇ ਬਾਹਰ ਵੱਡਾ ਇਕੱਠ ਹੋ ਗਿਆ, ਜਿਸ ਤੋਂ ਬਾਅਦ ਕਈ ਘੰਟਿਆਂ ਦੀ ਪੁੱਛਗਿੱਛ ਤੋਂ ਬਾਅਦ CIA ਸਟਾਫ ਦੇ ਵੱਲੋਂ ਇਹਨਾਂ ਤਿੰਨਾਂ ਨੂੰ ਛੱਡ ਦਿੱਤਾ ਗਿਆ। ਆਓ ਦੇਖਦੇ ਹਾਂ।
ਭਾਜੀ ਇੱਕ ਮਿੰਟ ਸ਼ਾ- ਰਾ- ਸ਼ਾਂਤੀ ਜੀ ਕਰਾਈਓ। ਓਕੇ। ਰਿਸ਼ੂ ਜੀ, ਕੀ ਮੈਟਰ ਹੋਇਆ ਸੀਗਾ ਤੁਹਾਨੂੰ ਜਿਹੜਾ CIA ਸਟਾਫ ਵੱਲੋਂ ਚੁੱਕ ਕੇ ਲਿਆਂਦਾ ਗਿਆ ਸੀ?
ਦੇਖੋ ਜੀ, ਪਿਛਲੇ ਦਿਨੇ ਨਾ ਪਹਿਲਾਂ ਲੜਾਈ ਹੋਈ ਸੀ ਠੇਕੇਦਾਰਾਂ ਦਾ ਤੇ ਇਹਨਾਂ ਦੇ ਬੇਟੇ ਨਾਲ, ਜਿਸ ਵਿੱਚ ਜ਼ਮਾਨਤਾਂ ਜਮੂਨਤਾਂ ਲੱਗੀਆਂ ਪਈਆਂ ਵਾ। ਇਹ ਥੋੜੇ ਦਿਨ ਪਹਿਲਾਂ ਤੁਸੀਂ ਦੇਖਿਆ ਕਿ ਧਰਨਾ ਲੱਗਾ ਸੀ ਕਾਂਗਰਸ ਵੱਲੋਂ, ਉਹਦੇ ਵਿੱਚ ਬਿਆਨ ਦਿੱਤੇ ਗਏ ਸੀ ਕਿ ਮਤਲਬ ਪੁਲਿਸ ਪ੍ਰਸ਼ਾਸਨ ਆਪਣਾ ਜਿਹੜਾ ਨੱਥ ਪਾਉਣ ਨੂੰ ਕਿਹਾ ਸੀ ਕਿ ਭਲਾ ਜਿਹੜੇ ਗੈਂਗ ਵਾਰ ਹੁੰਦੀ ਪਈ ਆ, ਲੁੱਟਾਂ ਖੋਹ ਹੁੰਦੀਆਂ ਪਈਆਂ, ਉਹਨਾਂ ਦੇ ਬਿਆਨ ਦਿੱਤੇ ਗਏ ਸੀਗੇ। ਤਾਂ ਸਾਰਾ ਕੁਝ ਪਤਾ ਲੱਗਦਾ ਹੀ ਆ, ਸਾਫ਼ ਹੀ ਆ। ਦੋ ਦਿਨ ਪਹਿਲਾਂ ਧਰਨਾ ਲੱਗਦਾ ਵਾ, ਲੜਾਈ ਕਿੰਨੇ ਦਿਨ ਪਹਿਲਾਂ ਹੋਈ ਪਈ ਆ, ਉਹਦੇ ਵਿੱਚ ਇਹਨਾਂ ਦੇ ਘਰ ਰੇਡ ਹੁੰਦੀ ਆ। ਫਿਰ ਆਪਾਂ ਮੋਹਤਬਾਰ ਤੌਰ ਤੇ ਸਾਨੂੰ ਫੋਨ ਆਉਂਦਾ ਕਿ ਬਾਹਰ ਰੇਡ ਹੋਈ ਆ ਕਿ ਇਹਨਾਂ ਦੀ ਮਾਤਾ ਨੂੰ ਲੈ ਕੇ ਆ- ਆਉਣ ਲੱਗੇ ਆ ਸੀਏ ਸਟਾਫ। ਤੇ ਅਸੀਂ ਪੁੱਛਣ ਜਾਂਦੇ ਆ, ਸਾਨੂੰ ਕਹਿੰਦੇ ਤੁਸੀਂ ਨਾਲ ਜਾ, ਤੁਹਾਨੂੰ ਵੀ ਜਾਣਾ ਪੈਣਾ ਵਾ। ਜਦ ਕਿ ਅਸੀਂ ਤਾਂ ਦੱਸ ਚੁੱਕੇ ਹਾਂ ਕਿ ਆਪਾਂ ਲੜਾਈ ਕੋਈ ਸੀਗੇ ਨਹੀਂ, ਮੋਹਤਬਾਰ ਹੈਗੇ ਆਪਾਂ, ਸਾਨੂੰ ਮੋਹਤਬਾਰ ਬਰਾਰੀ ਹੈ, ਜਿੱਦਾਂ ਹੁਣ ਸਮਾਜ ਸਾਡਾ ਵਾ, ਵਾਲਮੀਕ ਸਮਾਜ ਆ, ਉਹਦੇ ਸਾਨੂੰ ਆਉਣਾ ਹੀ ਪੈਣਾ ਵਾ। ਤੇ ਸਾਨੂੰ ਕਹਿੰਦੇ ਤੁਹਾਨੂੰ ਸੀਏ ਸਟਾਫ ਨਾਲ ਸਾਨੂੰ ਸਾ- ਸਾਡੇ ਨਾਲ ਤੁਹਾਨੂੰ ਚ- ਜਾਣਾ ਪੈਣਾ ਨੂੰ। ਤੇ ਮੈਨੂੰ ਇੱਥੇ ਲੈ ਕੇ ਆਏ ਆ, ਤਾਂ ਜੋ ਵੀ ਚਲੋ ਪੁੱਛਗਿੱਛ ਕੀਤੀ ਇਹਨਾਂ ਨੇ।
ਕੀ ਕਹਿ ਕੇ ਲਿਆਏ ਅੱਜ ਤੁਹਾਨੂੰ ਇਹ
ਇਹ ਸਿਰਫ ਸਾਨੂੰ ਇਹੀ ਕਹਿ ਗਏ ਤਾਂ ਤੁਹਾਨੂੰ ਵੀ ਨਾਲ ਸਾ- ਸਾਹਿਬ ਨੇ ਹੁਕਮ ਕੀਤੇ ਆ ਕਿ ਤੁਹਾਡੇ ਘਰ ਆਪਾਂ ਰੇਡ ਕਰਨ ਲੱਗੇ, ਤੁਸੀਂ ਸਾਨੂੰ ਇੱਥੇ ਹੀ ਮਿਲ ਗਏ ਆ। ਚਲੋ ਆਪਾਂ ਇਹ ਲੜਾਈ 'ਚ 15 20 ਦਿਨ ਹੋ ਚੱਲੇ ਆ ਹੁਣ ਤੁਸੀਂ ਦੇਖ ਸਕਦੇ ਆ, ਇਹ ਮੰਤਰੀ ਸਾਹਿਬ ਦੇ ਖਿਲਾਫ ਜਾਂ ਸਰਕਾਰਾਂ ਦੇ ਖਿਲਾਫ ਜੇ ਧਰਨੇ ਦੇਵਾਂਗੇ ਆਪਾਂ ਤੇ ਸਾਨੂੰ ਇਦਾਂ ਕੀਤਾ ਜਾਊਗਾ ਹਾਲ ਸਾਡੇ।
ਤੇ ਇਹ ਲੜਾਈ ਕਦੋਂ ਦੀ ਹੋਈ ਹੋ ਜਿਸ ਮੈਟਰ 'ਚ ਤੁਹਾਨੂੰ ਲਿਆਂਦਾ? ਠੀਕ ਹੈ ਜੀ।
ਮੈਂ ਹੁਣ ਤੁਸੀਂ ਦੇਖ ਸਕਦੇ ਸਾਡੇ ਆਸ਼ਰਮ ਦਾ ਚੱਲਦਾ ਮੁੱਦਾ, ਇਹ ਸਾਡੇ ਬਰਾਦਰੀ ਨਾਲ ਜਿਹੜੀ ਵਾਲਮੀਕੀ ਸਮਾਜ ਨਾਲ ਵਿਚਕਰਿਆ ਹੁੰਦਾ ਵਾ। ਇਹ ਹਾਲੇ ਵੀ ਆਪਣੀ ਮੈਂ ਕੌਮ ਨੂੰ ਕਹਿੰਦਾ ਜਾਗ ਜਾਓ। ਤੁਸੀਂ ਦੇਖ ਸਕਦੇ ਸਾਨੂੰ ਮੈਨੂੰ ਗੋਲੀ ਮਾਰਨ ਦੀ ਧਮਕੀ ਦਿੱਤੀ ਵੀ ਆ। ਇੰਨਾ ਹੀ ਜੇ ਐਸਐਸਪੀ ਸਾਹਿਬ ਇੰਨੀ ਸਖਤੀ ਵਰਤਦੇ ਪਏ ਆ ਇੱਕ 23 24 ਦੇ ਪਰਚੇ ਨੂੰ ਲੈ ਕੇ, ਜੇ ਸਾਨੂੰ ਚੁਕਵਾਉਂਦੇ ਮੋਹਤਬਾਰਾਂ ਨੂੰ, ਤੇ ਗੈਂਗ ਵਾਰ ਜਿਹੜੇ ਗੈਂਗਸਟਰ ਘੁੰਮਦੇ ਵੇ ਵੱਡੇ ਵੱਡੇ, ਉਹਨਾਂ ਨੂੰ ਕਿਉਂ ਚੁਕਵਾਉਂਦੇ ਆ? ਉਹਨਾਂ ਨੂੰ ਪ੍ਰੋਟੈਕਸ਼ਨ ਦੇ ਦਿੱਤੀ ਇਹਨਾਂ ਨੇ ਆਂਦੇ ਬਾਹਰ। ਤੇ ਇਹ ਸਾਨੂੰ ਚਾਹੁੰਦੇ ਗਿਆ ਉਹਨਾਂ ਉਹਨਾਂ ਦੇ ਘਰ ਬਾਹਰ, ਉਹਨਾਂ ਦੇ ਘਰ ਦੇ ਬਾਹਰ ਟੈਂਟ ਲਾ ਕੇ ਪੁਲਿਸ ਦੇ ਦਿੱਤੀ ਵੀ ਆ ਕਿ ਸਾਨੂੰ ਦਿੱਤਾ ਰੀਜ਼ਨ ਕੀਤਾ ਵਾ ਕਿ ਦੌੜਨਾ ਜਾਵੇ ਕਿਤੇ ਬਾਹਰ।
ਉਹਨਾਂ ਦੇ ਕੋਲੋਂ ਨਾਲ ਮਾਤਾ
ਜੇ ਦੌੜਨਾ ਹੋਵੇ ਤੇ ਫਿਰ ਜ਼ਮਾਨਤਾਂ ਵੀ ਦਿੰਦੇ ਆ।
ਤੇ ਮਾਤ- ਨਾਲ ਇੱਕ ਲੇਡੀਜ਼ ਵੀ ਮਾਤਾ ਨੂੰ ਵੀ ਚੱਕਿਆ ਨਾਲ ਕਿਸੇ?
ਮਾਤਾ ਨੂੰ ਨਾਲ ਲੈ ਗਏ ਜੀ। ਤੁਸੀਂ ਦੇਖਦੇ ਹੋ ਇਹਨਾਂ ਦੇ
ਤੇ ਇਹਨਾਂ ਨੂੰ ਮਾਤਾ ਜੀ ਨੂੰ ਕਿੱਥੋਂ ਚੱਕਿਆ?
ਪਹਿਲੀ ਗੱਲ ਤਾਂ ਇਹ ਆ ਸਰ ਸਰ ਪਹਿਲੀ ਗੱਲ ਤਾਂ
ਘਰ ਗਏ ਜੀ ਸਾਡੇ
ਕਿਹੜਾ ਕਿਹੜਾ ਵੱਲ ਕਿਹੜਾ
ਇਹ ਆ ਵੀ ਲੇਡੀਜ਼ ਪੁਲਿਸ ਨੂੰ ਕਿਉਂ ਜੈਂਟਸ ਚੱਕ ਕੇ ਲੈ ਕੇ ਗਈ ਆ?
ਸਾਡੇ ਸਮਾਜ ਨਾਲ ਸ਼ਰੇਆਮ ਧੱਕਾ ਹੋ ਰਿਹਾ ਵਾ।
ਨਹੀਂ।
ਇਹ ਸਿਆਸੀ ਕੀ ਲੱਗਦਾ ਸਿਆਸੀ ਸ਼ਹਿ ਕਰਕੇ ਹੋ ਰਿਹਾ?
ਇਹ ਜੋ ਸਾਡੇ ਵਾਲੀ ਸਮਾਜ ਨਾਲ ਇਹ ਸਿਆਸੀ ਸਾਰੀ ਇਹ ਜਿੰਪਾ ਜੀ ਦੀ ਸਾਰੀ ਇਹ ਕ- ਕਰਦੇ ਪਏ ਆ, ਜਿਹੜੇ ਰੰਜਿਸ਼ ਆਪਣੀ ਕੱਢ ਰਹੇ ਆ। ਧਰਨੇ ਲੱਗਦੇ, ਜੇ ਸਾਡੀ ਆਵਾਜ਼ ਤਾਂ ਬੰਦ ਹੁੰਦੀ ਆ ਤਾਂ ਮੇਰੇ ਵੱਲੋਂ ਹੁਣ ਵੀ ਇੱਥੇ ਬਾਹਰ ਖੜਾ ਸੀ ਸਟਾਫ, ਮੇਰੇ ਤੇ ਪਰਚਾ ਜਿਹੜਾ ਦੇਣਾ ਦੇ ਦਿਓ, ਅੰਦਰ ਜੇਲ੍ਹ ਦੇ ਭੇਜ ਨਾ ਭੇਜ ਦਿਓ, ਮੈਂ ਜੇਲ੍ਹਾਂ ਡਰਦਾ ਨਹੀਂ ਆ। ਜੇ ਗੋਲੀ ਮਾਰਨ ਧਮਕੀ ਵੀ ਜਿਹੜੇ ਗੈਂਗ ਵਾਰ ਆਪਣੇ ਜਿਹੜੇ ਗੈਂਗਸਟਰ ਨੇ ਰੱਖੇ ਪਏ ਆ, ਇਹ ਇਹਨਾਂ ਦੇ ਗੈਂਗਸਟਰ ਵਾ ਮੰਤਰੀ ਸਾਹਿਬ ਦੇ। ਇਹ ਕਹਿੰਦੇ ਆ ਬਦਮਾਸ਼ੀ ਨਹੀਂ ਹੁੰਦੀ ਆ। ਪੁਰਾਣਾ ਪਰਚਾ ਦੇ ਸਕਦੇ, ਮੇਰੇ ਕੋਲ ਐਫੀਡੇਵਿਟ ਪਏ ਆ। ਲੜਾਈ ਕਿਤੇ ਹੁੰਦੀ ਆ, ਸਾਨੂੰ ਵਿੱਚ ਪਰਚੇ ਪਾ ਦਿੱਤਾ ਗਿਆ ਵਾ। ਜਿਹੜੇ ਮਦਈ ਆ, ਮਦਈ ਕਹਿ ਰਿਹਾ ਵਾ ਕਿ ਲੜਾਈ ਸੀਗੇ ਨਹੀਂ, ਫੇਰ ਵੀ ਜਿੰਪਾ ਜੀ ਦੇ ਜਿਹੜੇ ਆਪਣੇ ਜ਼ੋਰ ਪਾ ਕੇ ਸਾਡੇ ਤੇ ਪਰਚਾ ਕਰਾਇਆ ਉੱਤੇ। ਹੁਣ ਵੀ ਦੇਖ ਸਕਦੇ ਆ ਧਰਨਾ ਲੱਗਾ ਤਾਂ ਕਰਦੇ ਪਏ ਆ।
ਨਹੀਂ ਕੀ ਲੱਗਦਾ ਕਿਉਂ ਹੋ ਰਿਹਾ ਕਿਉਂਕਿ ਇੱਕ ਪਰਸੋਂ ਇੱਕ ਤੁਹਾਡੇ ਜ- ਅਹ ਜਿਹੜੇ ਸੀਨੀਅਰ ਨੇ ਵਿਸ਼ਵਨਾਥ ਬੰਟੀ ਉਹਨਾਂ ਵੱਲੋਂ ਇੱਕ ਅਹ, ਬਹੁਤ ਤਲਖ ਭਰੀ ਜਿਹੜੀ ਉਹ ਬਿਆਨਬਾਜ਼ੀ ਕੀਤੀ ਗਈ ਸੀ, ਲੱਗਦਾ ਹੈ ਉਸ ਨੂੰ ਲੈ ਕੇ ਇਹ ਕੀਤੀ ਗਈ ਹੈ ਜੀ
ਇਹ ਸ਼ਰੇਆਮ ਧੱਕਾ ਬਸ, ਬਿਲਕੁਲ। ਜੀ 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 ਜੀ। ਬਿਲਕੁਲ ਸਰ ਬਿਲਕੁਲ। ਤੁਸੀਂ ਆਪ ਦੇਖੋ, ਦੋ ਦਿਨ ਪਹਿਲਾਂ ਇੱਕ ਵਾਰ ਬਿਆਨ ਦਿੱਤੇ ਜਾਂਦੇ ਆ, ਕੱਲ ਜਿੰਪਾ ਜੀ ਕਹਿੰਦੇ ਪਏ ਆ ਕਿ ਇਹਨਾਂ ਨੂੰ ਐਸਐਸਪੀ ਸਾਹਿਬ ਆ ਪੁੱਛਣਗੇ ਇਸ ਚੀਜ਼ ਨੂੰ। ਐਸਐਸਪੀ ਸਾਹਿਬ ਆਪਾਂ ਪੁੱਛਦੇ ਆ, ਸਾਡੇ ਜਿਹੜੇ ਆਸ਼ਰਮ ਦਾ ਮੁੱਦਾ ਹੋਇਆ ਪਿਆ ਉਹ 'ਚ ਤਾਂ ਬੋਲੇ ਨਹੀਂ।
ਹੁਣ ਜੇ ਸਾਨੂੰ ਚੱਕਣਾ ਸੀ ਭੇਜ ਦਿੱਤਾ, ਮੈਂ ਕੋਈ ਨਸ਼ਾ ਵੇਚਦਾ ਜਾਂ ਮੈਂ ਕੋਈ ਗੈਂਗਸਟਰ ਆ?
ਕੀ ਕਹਿ ਕੇ ਛੱਡਿਆ ਹੁਣ ਤੁਹਾਨੂੰ ਇੱਥੋਂ?
ਕੁਛ ਨਹੀਂ, ਸਾਨੂੰ ਕੁਛ ਕਿ ਨਾ ਪੁੱਛ ਗਿੱਛ ਹੋਈ ਹੈ ਕੁਛ। ਸਾਨੂੰ ਤਾਂ ਬਸ ਇੰਨਾ ਕਹਿ ਕੇ ਲੈ ਕੇ ਆਏ ਮੈਨੂੰ ਕਿ ਜੀ ਮੋਹਤਵਾਰ ਨਾਲ ਆਪਾਂ ਨਾਲ ਲੈ ਕੇ ਜਾਣੇ, ਸਾਨੂੰ ਤੁਹਾਡਾ ਹੁਕਮ ਹੋਇਆ ਤੁਹਾਡੇ ਘਰ।
ਕਿਹੜਾ ਕਿਹੜੇ ਕਿਹੜੇ ਮਹੱਲੇ 'ਚ ਘਰ ਆ ਤੁਹਾਡਾ?
ਮੇਰਾ ਸੁਖਦੇਵ ਨਗਰ ਘਰ ਆ ਇਹਨਾਂ ਦੇ ਘਰ ਭਗਤ ਨਗਰ ਰੇਡ ਹੋਈ ਸੀਗੀ।
ਤੇ ਮਾਤਾ ਜੀ ਨਾਲ ਠੀਕ ਹੈ ਜੀ, ਤੇ ਮਾਤਾ ਜੀ ਨੂੰ ਕਿੱਥੋਂ ਚੱਕਿਆ ਸੀ ਪੁਲਿਸ ਨੇ?
ਇਹਨਾਂ ਦੇ ਘਰੋਂ ਇਹਨਾਂ ਨੂੰ ਲੈ ਕੇ ਆਏ ਆ।
ਠੀਕ ਹੈ, ਮਤਲਬ ਕਿ ਇਹਨਾਂ ਨੂੰ ਵੀ ਲੜਾਈ ਦੇ ਵਿੱਚ ਹੀ ਇਨਵੋਲਵਮੈਂਟ ਰੱਖਿਆ
ਨਹੀਂ ਕੁਛ ਨਹੀਂ, ਇਹਨਾਂ ਨੂੰ ਸਾਫ ਇਹਨਾਂ ਨੇ ਸਾਰਾ ਆਪਣਾ ਮੋਬਾਈਲ ਦਿਖਾਤਾ, ਸਾਰੇ ਆਪਣੀ ਡਿਟੇਲਾਂ ਦੇ ਦਿੱਤੀਆਂ ਵਾ, ਜਿਹੜੇ ਪੁੱਛਗਿੱਛ ਵਿੱਚ ਦੌਰਾਨ ਕੁਛ ਵੀ ਨਹੀਂ ਮਿਲਿਆ ਇਹਨਾਂ ਨੂੰ।
ਨਹੀਂ ਪਰ ਲੜਾਈ ਦੇ ਵਿੱਚ ਮਾਤਾ ਜੀ ਦਾ ਕੀ ਰੋਲ?
ਕੋਈ ਰੋਲ ਨਹੀਂ ਜੀ, ਬਸ ਤੁਹਾਨੂੰ ਨਸੀਨ ਦਾ ਮੈਂ ਰੰਜਿਸ਼ ਕਰਨੀ ਸੀਗੀ। ਪਰਸੋਂ ਉਹਨਾਂ ਨੂੰ ਪਤਾ ਸੀਗਾ ਇਹ ਲੜਾਈ ਇਹਨਾਂ ਦੀ ਹੋਈ ਪਈ, ਇਹਨਾਂ ਨੂੰ ਪਤਾ ਪਰਸੋਂ ਪਰਸੋਂ ਇਹਨਾਂ ਨੂੰ ਪਤਾ ਹੀ ਲੜਾਈ ਜਿਹੜੀ ਆਪਣਾ ਬਿਆਨ ਦਿੱਤੇ ਆ। ਹੁਣ ਵੀਕ ਪੁਆਇੰਟ ਲੱਭਦੇ ਪਏ ਸੀਗੇ ਕਿ ਕਿਸੇ ਤਰੀਕੇ ਨਾਲ ਕੋਈ ਨਾ ਕੋਈ ਵਾਲੀ ਸਮਾਜ ਦਾ ਬੰਦਾ ਘੇਰ ਲਿੱਤਾ ਜਾਵੇ।
ਠੀਕ ਹੈ ਜੀ, ਚਲੋ ਜਾਣਾ ਹੁਣ ਘਰ ਜਾਣਾ। ਭਾਈ ਜਾਣਾ ਕਿੱਥੇ ਹੁਣ? ਘਰੇ ਹੀ ਜਾਣਾ, ਹੋਰ ਕਿੱਥੇ ਜਾਣਾ ਹੁਣ?
ਗਣੀਮਤ ਇਹ ਰਹੀ ਕਿ ਮਾਹੌਲ ਜ਼ਿਆਦਾ ਗਰਮਾਉਣ ਤੋਂ ਬਚਾ ਰਹਿ ਗਿਆ, ਕਿਉਂਕਿ ਕਈ ਵਾਰ ਦੇਖਿਆ ਜਾਂਦਾ ਹੈ ਕਿ ਜਦੋਂ ਅਜਿਹੇ ਇਕੱਠ ਹੋਣੇ ਸ਼ੁਰੂ ਹੋ ਜਾਂਦੇ ਨੇ ਤਾਂ ਉੱਥੇ ਮਾਹੌਲ ਹਮੇਸ਼ਾ ਹੀ ਤਣਾਅਪੂਰਨ ਬਣ ਜਾਂਦਾ, ਪਰ ਇੱਥੇ ਇਸ ਤਰੀਕੇ ਨਾਲ ਜਿਹੜਾ ਕਿ ਉਹਨਾਂ ਨੂੰ।